ਸਾਰਿਆਂ ਨੂੰ Baljit Kaur ਬਾਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਤੁਹਾਡਾ ਕੀ ਹਾਲ ਚਾਲ ਹੈ ਜੀ? ਅੱਜ ਮੈਂ ਤੁਹਾਨੂੰ ਇੱਕ ਢੋਲਕੀ ਦਾ ਗੀਤ ਸੁਣਾਉਣ ਜਾ ਰਹੀ ਹਾਂ। ਸੁਣ ਕੇ ਦੱਸਣਾ ਕਿ ਕਿਹੋ ਜਿਹਾ ਲੱਗਾ। ਜੇਕਰ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਤੇ ਹੁਣ ਤੁਸੀਂ ਢੋਲਕੀ ਦਾ ਗੀਤ ਸੁਣੋ। ਚਾਰ ਪੁੱਤਰ ਹੋਏ ਨੇ ਕ ਚਾਰ ਧੀਆਂ ਹੋਈਆਂ ਨੇ, ਚਾਰ ਪੁੱਤਰ ਹੋਏ ਨੇ ਕ ਚਾਰ ਧੀਆਂ ਹੋਈਆਂ ਨੇ। ਕਰਮਾਂ ਵਾਲਿਆ ਪੂਰੇ ਅੱਠ ਹੋਏ ਨੇ, ਕਰਮਾਂ ਵਾਲਿਆ ਪੂਰੇ ਅੱਠ ਹੋਏ ਨੇ। ਚਾਰ ਨੂੰਹਾਂ ਆਈਆਂ ਨੇ ਕ ਚਾਰ ਜਵਾਈ ਆਏ ਨੇ, ਚਾਰ ਨੂੰਹਾਂ ਆਈਆਂ ਨੇ ਕ ਚਾਰ ਜਵਾਈ ਆਏ ਨੇ। ਕਰਮਾਂ ਵਾਲਿਆ ਪੂਰੇ 16 ਹੋਏ ਨੇ, ਕਰਮਾਂ ਵਾਲਿਆ ਪੂਰੇ 16 ਹੋਏ ਨੇ। ਚਾਰ ਪੋਤੇ ਹੋਏ ਨੇ ਕ ਚਾਰ ਦੋਹਤੇ ਹੋਏ ਨੇ, ਚਾਰ ਪੋਤੇ ਹੋਏ ਨੇ ਕ ਚਾਰ ਦੋਹਤੇ ਹੋਏ ਨੇ। ਕਰਮਾਂ ਵਾਲਿਆ ਪੂਰੇ 24 ਹੋਏ ਨੇ, ਕਰਮਾਂ ਵਾਲਿਆ ਪੂਰੇ 24 ਹੋਏ ਨੇ। ਚਾਰ ਪੋਤੀਆਂ ਹੋਈਆਂ ਨੇ ਕ ਚਾਰ ਦੋਹਤੀਆਂ ਹੋਈਆਂ ਨੇ, ਚਾਰ ਪੋਤੀਆਂ ਹੋਈਆਂ ਨੇ ਕ ਚਾਰ ਦੋਹਤੀਆਂ ਹੋਈਆਂ ਨੇ। ਕਰਮਾਂ ਵਾਲਿਆ ਪੂਰੇ 32 ਹੋਏ ਨੇ, ਕਰਮਾਂ ਵਾਲਿਆ ਪੂਰੇ 32 ਹੋਏ ਨੇ। ਉੱਤੋਂ ਮੀਂਹ ਆਇਆ ਏ, ਉੱਤੋਂ ਨੇਰੀ ਆਈ ਏ, ਉੱਤੋਂ ਮੀਂਹ ਆਇਆ ਏ, ਉੱਤੋਂ ਨੇਰੀ ਆਈ ਏ। ਕਰਮਾਂ ਵਾਲਿਆ ਮੰਜੀ ਕਿੱਥੇ ਡਾਹਵਾਂਗੇ, ਕਰਮਾਂ ਵਾਲਿਆ ਮੰਜੀ ਕਿੱਥੇ ਡਾਹਵਾਂਗੇ। ਧੀਆਂ ਨੂੰ ਸਹੁਰੇ ਤੋਰਾਂਗੇ, ਨੂੰਹਾਂ ਨੂੰ ਪੇਕੇ ਛੱਡਾਂਗੇ। ਧੀਆਂ ਨੂੰ ਸਹੁਰੇ ਤੋਰਾਂਗੇ, ਨੂੰਹਾਂ ਨੂੰ ਪੇਕੇ ਤੋਰਾਂਗੇ। ਕਰਮਾਂ ਵਾਲੀਏ ਆਪ ਚੁਬਾਰਾ ਮੱਲਾਂਗੇ, ਕਰਮਾਂ ਵਾਲੀਏ ਆਪ ਚੁਬਾਰਾ ਮੱਲਾਂਗੇ, ਕਰਮਾਂ ਵਾਲੀਏ ਆਪ ਚੁਬਾਰਾ ਮੱਲਾਂਗੇ।